ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਲੰਬੀਆਂ ਉਮਰਾਂ ਉਮਰਾਂ ਮਾਣੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਤੁਹਾਨੂੰ ਦਿਖਾਈਏ ਜੀ ਅੱਜ ਦਾ ਵਿਊ ਕਿਵੇਂ ਦਾ ਹੈ ਜੀ, ਤੇ ਤੁਸੀਂ ਸਾਰੇ ਇੰਜੋਏ ਕਰਿਓ ਜੀ ਅੱਜ ਦਾ ਵਿਊ। ਆਹ ਦੇਖੋ ਜੀ ਅੱਜ ਦਾ ਵਿਊ। ਤੇ ਅੱਜ ਸਾਡੇ ਯਾਨੀ ਕਿ ਪੰਜ ਛੇ ਦਿਨ ਬਾਅਦ ਨਿਕਲੀ ਹੈ ਜੀ ਧੁੱਪ, ਨਹੀਂ ਤਾਂ ਮੀਂਹ ਉਹ ਪਈ ਜਾਂਦਾ ਸੀਗਾ, ਸਾਰੇ ਕਿਤੇ ਧੁੰਦ ਹੀ ਧੁੰਦ, ਕੁਛ ਵੀ ਨਹੀਂ ਦਿਖਦਾ ਸੀਗਾ। ਅੱਜ ਇੰਨੇ ਦਿਨਾਂ ਬਾਅਦ ਸੂਰਜ ਦੇ ਦਰਸ਼ਨ ਹੋਏ ਜੀ ਤੇ ਅੱਜ ਸਾਰੇ ਕਿਤੇ ਧੁੱਪ ਹੀ ਧੁੱਪ ਹੋਈ ਪਈ ਹੈ ਜੀ। ਤੇ ਤੁਸੀਂ ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਧੁੱਪ ਦਾ ਜੀ। ਸਾਰੇ ਕਿਤੇ ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ। ਹਰਾ ਭਰਾ ਹੋਇਆ ਪਿਆ ਸਾਰੇ ਕਿਤੇ। ਉਹ ਤੁਹਾਨੂੰ ਉਦਣ ਦਿਖਾਇਆ ਸੀਗਾ ਉਦਣ ਦੇ ਵਲੌਗ 'ਚ ਵੀ ਕਿਵੇਂ ਪਾਣੀ ਆਂਦਾ ਪਹਾੜੀਆਂ ਤੋਂ ਉਤਰ ਕੇ, ਕਿੰਨਾ ਵਧੀਆ ਲੱਗਦਾ ਸਾਰੇ ਕਿਤੇ। ਉਹ ਦੇਖੋ ਜੀ, ਮੰਮੀ ਨੇ ਛੱਡ ਤੇ ਬੱਕਰੇ ਘਰ ਤੋਂ। ਮੰਮੀ ਕਹਿੰਦੀ ਚੁਗ ਆਉਂਗੇ, ਅੱਜ ਧੁੱਪ ਨਿਕਲੀ ਐਨ ਵਧੀਆ, ਫਿਰ ਮੀਂਹ ਆ ਜਾਂਦਾ, ਪਤਾ ਨਹੀਂ ਲੱਗਦਾ ਹੈਗਾ। ਸਾਰੇ ਖੜ ਗਏ ਆ ਕੇ ਉਰੇ, ਮੰਮੀ ਨੇ ਘਰ ਤੋਂ ਛੱਡ ਤੇ ਵੀ ਚੁਗ ਆਉਂਗੇ। ਇਹ ਸਾਰਾ ਦਿਨ ਮੰਮੀ ਦੇ ਨਾਲ ਨਾਲ ਹੀ ਰਹਿੰਦੇ। ਮੰਮੀ ਨੇ ਹੁਣ ਘਰ ਤੋਂ ਛੱਡ ਤੇ ਇਹਨਾਂ ਨੇ ਚੁਗ ਚੱਕ ਕੇ। ਮੰਮੀ ਦੁਪਹਿਰ ਨੂੰ ਉਰੇ ਆ ਜਾਂਦੇ ਆਰਾਮ ਕਰਨ ਗੁਰਦੁਆਰੇ ਸੀ, ਗੁਰਦੁਆਰੇ ਰਹਿੰਦੇ, ਸਾਡੇ ਘਰ ਦਾ ਕੰਮ ਚੱਲਦਾ ਹੈ ਜੀ ਉੱਧਰ। ਤੇ ਅਸੀਂ ਹੁਣ ਜਿੱਥੇ ਮੇਰੇ ਦਾਦਾ ਦਾਦੀ ਰਹਿੰਦੇ ਸੀਗੇ ਗੁਰਦੁਆਰੇ 'ਚ ਜੀ, ਅਸੀਂ ਉੱਥੇ ਰਹਿੰਦੇ। ਤੇ ਹੁਣ ਬੱਕਰੇ ਵੀ ਉੱਥੇ ਹੀ ਖੜ ਗਏ ਆ ਕੇ। ਇਹਨਾਂ ਨੇ ਹੁਣ ਸਾਰਾ ਦੁਪਹਿਰ ਚੁਗੀ ਜਾਣਾ ਗਿਆਰਾਂ ਬਾਰਾਂ ਵਜੇ ਤੱਕ, ਫਿਰ ਮੰਮੀ ਆ ਕੇ ਉਰੇ ਪੈ ਜਾਂਦੇ। ਮੰਮੀ ਅੰਦਰ ਪੈ ਜਾਂਦੇ ਕਮਰੇ 'ਚ, ਆਪ ਬਾਹਰ ਵਿਹੜੇ 'ਚ ਬਹਿ ਜਾਂਦੇ ਉਰੀ। ਜਦ ਮੰਮੀ ਘਰ ਨੂੰ ਜਾਂਦੇ ਫਿਰ ਮੰਮੀ ਨਾਲ ਹੀ ਚੱਲ ਜਾਂਦੇ। ਆਹ ਦੇਖੋ ਜੀ ਸਾਰੇ ਕਿਵੇਂ ਖੜੇ ਆ ਜੀ ਆ ਕੇ। ਜਾਓ ਜਾਓ, ਚੁਗ ਆਓ ਜਾ ਕੇ। ਚਲੋ ਜੀ, ਸਾਨੂੰ ਫਿਰ ਮਿਲਾਉਂਦੇ ਆ ਜੀ ਮੰਮੀ ਨਾਲ ਜਾ ਕੇ। ਮੰਮੀ ਗਏ ਆ ਘਰ ਗਾਏਂ ਬੰਨਣ, ਗਾਏਂ ਵੀ ਚੁਗ ਲੂਗੀ, ਬਲਦ ਹੈ ਜੀ ਦੋ, ਉਹਨਾਂ ਨੂੰ ਵੀ ਛੱਡ ਕੇ ਆਣਾ। ਤੇ ਮੰਮੀ ਗਏ ਆ ਘਰ ਨੂੰ ਜੀ, ਤੁਹਾਨੂੰ ਮੰਮੀ ਨਾਲ ਮਿਲਾਉਂਦੇ ਆ ਜੀ ਜਾ ਕੇ ਅਸੀਂ। ਆਹ ਦੇਖੋ ਜੀ, ਅੰਬ ਹੀ ਅੰਬ ਝੜੇ ਪਏ ਆ ਜੀ ਸਾਰੇ ਵਿਹੜੇ 'ਚ, ਅੰਬ ਪੱਕਣ ਲੱਗ ਗਏ ਜੀ ਹੁਣ। ਤੇ ਐਨੇ ਖਾਂਦਾ ਕੋਈ ਹੈ ਨਹੀਂ ਜੀ, ਫਿਰ ਥੱਲੇ ਗਿਰੇ ਪਏ ਸਾਰੇ, ਪੱਕ ਕੇ ਝੜੇ ਪਏ। ਆਹ ਤੁਹਾਨੂੰ ਬੂਟਾ ਦਿਖਾਈਏ ਜੀ ਅੰਬਾਂ ਦਾ। ਆਹ ਦੇਖੋ ਜੀ ਅੰਬ ਦਾ ਬੂਟਾ, ਦੇਖੋ ਕਿਵੇਂ ਅੰਬ ਹੀ ਅੰਬ ਲੱਗੇ ਪਏ, ਭਰਿਆ ਪਿਆ।
ਤੇ ਜਿਹੜੇ ਪੱਕ ਜਾਂਦੇ ਉਹ ਥੱਲੇ ਡਿੱਗੀ ਜਾਂਦੇ। ਤੇ ਉਹ ਦੇਖੋ ਸਾਡੀ ਹਰਸਿਮਰਨ ਖੜੀ। ਸਿੰਮੂ, ਓਏ ਸਿੰਮੂ, ਕਿਆ ਕਰਦਾ ਪੁੱਤ? ਸਤਿ ਸ਼੍ਰੀ ਅਕਾਲ ਬੁਲਾ ਦੋ। ਬੁਲਾਈ ਪੁੱਤ? ਕੋਈ ਨਾ, ਚਾਰਜ ਲਾ ਦੂੰਗੇ। ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਉਹ ਫੋਨ ਦਾ ਫੋਨ ਨੇ।
ਕਹਿੰਦੀ ਫੋਨ ਥੱਲੇ ਰੱਖ ਦਵਾਂ, ਫਿਰ ਬੁਲਾਉਂਗੀ ਸਤਿ ਸ਼੍ਰੀ ਅਕਾਲ। ਚਲੋ ਬੁਲਾ ਦੋ।
ਸਤਿ ਸ਼੍ਰੀ ਅਕਾਲ।
ਕਿਆ ਕਰਦਾ ਏ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਹੋਰ ਨਾਨੀ
ਨਾਨੀ
ਅੰਦਰ ਹੈ? ਨਾਨੀ ਕੋਈ ਨਾ, ਕੰਮ ਕਰਦੀ ਨਹੀਂ, ਕਰ ਲੈਂਦੇ। ਆ ਜਾ ਉਰੇ ਨੂੰ, ਆ ਜਾਓ ਉਰੇ ਨੂੰ। ਆਊਗੀ ਨਾਨੀ, ਬਾਹਰ ਨੂੰ ਆ ਜਾਓ।
ਨਾਨੀ ਨਾਨੀ ਕੰਮ ਕਰਦਾ ਹੈ।
ਅੱਛਾ, ਆਜੋ ਜੀ, ਤੁਹਾਨੂੰ ਦਿਖਾਈਏ ਜਿੱਥੇ ਅਸੀਂ ਘਰ ਦਾ ਕੰਮ ਲਾਇਆ ਜੀ। ਆਹ ਦੇਖੋ ਜੀ, ਕਿਵੇਂ ਘਰ ਦਾ ਕੰਮ ਚੱਲਦਾ ਸੀਗਾ ਜੀ ਸਾਡੇ, ਤੇ ਮੰਮੀ ਨਾਲ ਨੇ ਬਣਾਇਆ ਜੀ ਹੁਣ ਨਵਾਂ ਘਰ। ਆਹ ਚੈੱਕ ਕਰੋ ਜੀ। ਤੇ ਹੁਣ ਮੀਂਹ ਪੈਣ ਕਰਕੇ ਜੀ ਰੋਡ ਤਾਂ ਹੋ ਗਏ ਬੰਦ, ਤੇ ਉਹਦੇ ਕਰਕੇ ਹੁਣ ਗੱਡੀ ਵੀ ਨਹੀਂ ਆਉਂਦੀ, ਸਮਾਨ ਸਮੂਨ ਲਿਆਉਣਾ ਔਖਾ ਹੋ ਗਿਆ ਜੀ, ਜਿਵੇਂ ਰੇਤਾ, ਬਜਰੀ, ਸੀਮਿੰਟ ਸਮੁੰਟ। ਤੇ ਹੁਣ ਥੋੜ੍ਹਾ ਜਿਹਾ ਮੀਂਹ ਜੇ ਦਾ ਮੌਸਮ ਠੀਕ ਹੋਊਗਾ ਤੇ ਫਿਰ ਦੁਬਾਰਾ ਚਾਲੂ ਹੋਊਗਾ ਜੀ ਘਰ ਦਾ ਕੰਮ।
ਲਾਈ ਮੰਮਾ, ਲਾਈ ਗੇਮ ਖੇਡਣਾ ਹੈ।
ਤੇ ਉਹਦੇ ਕਰਕੇ ਕੰਮ ਰੁਕ ਗਿਆ ਜੀ ਹੁਣ।
ਲਾਈ ਲਾਈ ਗੇਮ ਖੇਡਣਾ ਹੈ। ਮੰਮਾ, ਲਾਈ ਗੇਮ ਖੇਡਣਾ ਹੈ।
ਹੁਣ ਇੱਕ ਮਹੀਨਾ ਰਹਿ ਗਿਆ ਬਸ ਮੀਂਹ ਦਾ, ਫਿਰ ਉਹਦੇ ਕਰਕੇ ਥੋੜ੍ਹੇ ਜਿਹੇ ਮੀਂਹ ਮੂੰਹ ਘੱਟ ਜਾਣੇ ਜੀ, ਅੱਗੇ ਜਾ ਕੇ ਫਿਰ ਕੰਮ ਚਾਲੂ ਹੋ ਜਾਊਗਾ ਜੀ। ਵੈਸੇ ਘਰ ਤਾਂ ਸਾਰਾ ਬਣ ਹੀ ਗਿਆ ਹੈ ਤਕਰੀਬਨ, ਬਸ ਲੈਂਟਰ ਲੈਂਟਰ ਦਾ ਹੀ ਕੰਮ ਰਹਿ ਗਿਆ ਜੀ। ਹੁਣ ਲੈਂਟਰ ਪਾਉਂਗੇ ਜੀ। ਆਜੋ ਤੁਹਾਨੂੰ ਚੈੱਕ ਕਰਾਈਏ ਜੀ ਘਰ।
ਮੰਮਾ, ਆ ਦੇਖੋ ਜੀ।
ਆਹ ਦੇਖੋ ਜੀ, ਜਿਹੜਾ ਮੰਮੀ ਉਹਨਾਂ ਨੇ ਜੀ ਨਵਾਂ ਘਰ ਬਣਾਇਆ ਜੀ।
ਮੰਮਾ, ਲਾਈ ਲਾਈ ਮੰਮਾ ਨਹੀਂ।
ਆਹ ਦੇਖੋ ਜੀ ਮੰਮੀ ਨਾਲ ਦਾ ਘਰ। ਆਹ ਹੈਗਾ ਜੀ ਮੇਨ ਗੇਟ, ਤੇ ਆਹ ਹੈਗੀ ਹੈ ਜੀ ਮੇਨ ਗੇਟ ਤੋਂ ਅੰਦਰ ਆ ਕੇ ਜੀ ਗੈਲਰੀ। ਤੇ ਜੀ ਇੱਕ ਰੂਮ ਆ ਬਣਾਇਆ ਜੀ ਮੰਮੀ ਉਹਨਾਂ ਨੇ ਗੈਲਰੀ ਦੇ ਨਾਲ ਹੀ ਜੀ। ਤੇ ਆ ਹੈਗਾ ਜੀ ਦੂਆ ਰੂਮ। ਤੇ ਜੀ ਮੀਂਹ ਪੈਣ ਕਰਕੇ ਜੀ ਅੰਦਰ ਕੱਖ ਜੇ ਬਹੁਤ ਉੱਗੇ ਪਏ ਆ ਜੀ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਜਿਵੇਂ ਕਰਕੇ ਵੀ ਦੱਸਿਆ ਹੀ ਸੀਗਾ, ਮੀਂਹ ਪੈਂਦੇ ਆ, ਮੀਂਹ ਕਰਕੇ ਕੰਮ ਰੁਕਿਆ ਵਾ ਜੀ। ਤੇ ਹੁਣ ਦੁਬਾਰਾ ਕੰਮ ਚਾਲੂ ਹੋਊਗਾ ਜੀ, ਜੇ ਮੀਂਹ ਜੇ ਥੋੜ੍ਹੇ ਜਿਹੇ ਘੱਟ ਜਾਣਗੇ। ਮੀਂਹ ਉਹ ਨਹੀਂ ਹਟਦੇ ਹੈਗੇ ਜੀ। ਅੱਜ ਵੀ ਪਤਾ ਨਹੀਂ ਕਿਵੇਂ ਧੁੱਪ ਨਿਕਲ ਗਈ ਭੁੱਲ ਭੁਲੇਖੇ। ਤੇ ਆ ਹੈਗਾ ਹੈ ਜੀ ਤੀਆ ਕਿਚਨ।
ਆਹ ਹੈ ਜੀ ਰੂਮ ਤੀਆ, ਤੀਸਰਾ ਰੂਮ ਤੇ ਜੀ ਇੱਕ ਆਹ ਹੈਗਾ ਜੀ ਚੌਥਾ ਰੂਮ। ਤੇ ਜੀ ਆਹ ਤੁਹਾਨੂੰ ਦਿਖਾਤਾ ਜੀ ਮੰਮੀ ਨਾਲ ਦਾ ਘਰ ਜੀ। ਤੇ ਤੁਹਾਨੂੰ ਘਰ ਦੇ ਸਾਹਮਣੇ ਦਾ ਵਿਊ ਵੀ ਦਿਖਾਈਏ ਕਿਵੇਂ ਦਾ ਹੈ ਜੀ। ਆਹ ਹੈਗਾ ਜੀ ਸਾਡੇ ਘਰ ਦੇ ਸਾਹਮਣੇ ਇਹਦਾ ਵਿਊ। ਆਹ ਹੈ ਜੀ ਘਰ ਦੇ ਸਾਹਮਣੇ ਦਾ ਵਿਊ। ਤੇ ਆਹ ਦੇਖੋ ਥੱਲੇ ਲੱਗਿਆ ਜੀ ਆੜੂਆਂ ਦੇ ਬੂਟੇ। ਇਹ ਮੰਮੀ ਨੇ ਲਗਾਏ ਆ ਜੀ ਆੜੂਆਂ ਦੇ ਬੂਟੇ ਤੇ ਹੁਣ ਤਾਂ ਲੱਗ ਕੇ ਖਤਮ ਹੋ ਗਏ ਜੀ। ਇਹ ਮੀਂਹ 'ਚ ਹੀ ਲੱਗਦੇ ਜੀ। ਤੇ ਉਹ ਹੈਗਾ ਜੀ ਦੂਸਰਾ, ਕਹਿੰਦੇ ਅਸੀਂ ਜਿਹਨੂੰ ਖੱਟੇ ਕਹਿੰਦੇ, ਯਾਨੀ ਖੱਟੇ ਵੀ ਕਹਿ ਦਿੰਦੇ, ਛੋਲੰਗ ਕਹਿ ਦਿੰਦੇ, ਛੋਲਕਾ ਦਾ ਜਿਹਨਾਂ ਦਾ ਅਚਾਰ ਬਣਾਉਂਦਾ ਬਣਦਾ। ਤੁਸੀਂ ਨੇਤਰ ਵੀਰ ਉਹਨਾਂ ਦੇ ਬਲੌਗ 'ਚ ਚੈੱਕ ਹੀ ਕਰਨਾ, ਜਿਹੜੇ ਅਚਾਰ ਬਣਾ ਕੇ ਲੈ ਕੇ ਜਾਂਦੇ ਉਹ ਖੱਟਿਆਂ ਦਾ। ਤੇ ਉਹਦੇ ਪਿੱਛੇ ਹੈਗਾ ਜੀ ਇੱਕ ਹੋਰ ਆੜੂਆਂ ਦਾ ਬੂਟਾ। ਹੂੰ ਆਹ ਦੇਖੋ ਜੀ ਜਿਨ੍ਹਾਂ ਦਾ ਅਚਾਰ ਬਣਦਾ ਜੀ। ਹਜੇ ਤਾਂ ਇਹ ਜੀ ਕੱਚੇ ਆ ਜੀ, ਫਿਰ ਪੱਕ ਕੇ ਐਨ ਪੀਲੇ ਰੰਗ ਦੇ ਹੋ ਜਾਂਦੇ ਜੀ, ਫਿਰ ਬਣਦਾ ਜੀ ਇਹਨਾਂ ਦਾ ਅਚਾਰ। ਤੇ ਆਹ ਹੈ ਜੀ ਮੰਮੀ ਉਹਨਾਂ ਦੇ ਘਰ ਤੋਂ ਨੀਚੇ ਦੇ ਸੜਕ ਜਾਂਦੀ ਜੀ, ਯਾਨੀ ਕੱਚਾ ਰੋਡ ਕਹਿੰਦੇ ਜਿਹਨੂੰ। ਹੁਣ ਮੀਂਹ ਕਰਕੇ ਖਰਾਬ ਹੋਇਆ ਜੀ ਆ ਵੀ। ਗੱਡੀਆਂ ਗੁੱਡੀਆਂ ਆਉਣੀਆਂ ਬੰਦ ਹੋ ਗਈਆਂ, ਸਾਰਾ ਕੁਛ ਕੁਛ ਵੀ ਨਹੀਂ ਆਉਂਦਾ। ਉਹਦੇ ਕਰਕੇ ਸਾਡੇ ਘਰ ਦਾ ਕੰਮ ਵੀ ਰੁਕ ਗਿਆ ਜੀ। ਆਹ ਦੇਖੋ ਜੀ ਕਿੰਨਾ ਵਧੀਆ ਵਿਊ। ਤੇ ਆਜੋ ਤੁਹਾਨੂੰ ਮਿਲਾਈਏ ਮੰਮੀ ਨਾਲ ਨਾਲ ਜੀ। ਮੰਮੀ ਹੁਣੀ ਕਿਆ ਕਰਦੇ ਆ ਜੀ ਬੈਠੇ। ਉਹ ਦੇਖੋ ਜੀ ਬੈਠੇ ਮੰਮੀ ਹੁਣੀ। ਮੰਮੀ ਨੇ ਡੰਗਰ ਬੱਕਰੇ ਛੱਡ ਤੇ ਤੇ ਹੁਣ ਬੈਠੇ ਜੀ। ਆ ਮਿਲੋ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਛੱਡ ਲਏ ਡੰਗਰ ਬੱਕਰੇ?
ਬਸ ਬੱਕਰੇ ਛੱਡਤੇ, ਹੁਣ ਗਾਂ ਛੱਡਣੀ, ਬਲਦ ਛੱਡਣੇ ਅਸੀਂ। ਬਸ ਬੈਠੇ ਆ, ਮੈਂ ਕਿਹਾ ਹੁਣ ਛੱਡ ਦਈਏ, ਮੀਂਹ ਹਟਿਆ ਵਾ, ਧੁੱਪ ਨਿਕਲੀ ਵੀ ਅੱਜ।
ਅੱਛਾ ਜੀ।
ਤਾਂ ਕਰ ਲਈਏ ਅਸੀਂ ਮੂੰਹ ਆ ਜੀ।
ਬੱਕਰੇ ਦਾ ਪਾਰ ਗੁਰਦੁਆਰੇ ਚੱਲ ਕੇ ਪਹੁੰਚ ਗਏ।
ਹਾਂਜੀ ਹਾਂਜੀ, ਬੱਕਰੇ ਚਲੇ ਗਏ ਬਾਹਰ, ਬਸ ਉੱਧਰ ਨੂੰ ਲੱਗ ਜਾਣੇ ਪਹਾੜੀ ਪਰ ਨੂੰ ਚੁਗਣ। ਹੁਣ ਗਾਂ ਛੱਡਣੀ ਹੈ, ਖੇਤ ਖਾਲੀ ਆ ਹੇਠਾਂ, ਜਾਨਵਰ ਕੁਛ ਹੋਣ ਤਾਂ ਦਿੰਦੇ ਨਹੀਂ, ਬਸ ਡੰਗਰ ਹੀ ਜਗਾਉਂਦੇ ਅਸੀਂ ਇਹਨਾਂ ਤੇ।
ਬਾਂਦਰ ਹੀ ਬਹੁਤ ਹੈ, ਬਾਂਦਰ ਕੁਛ ਹੋਣ।
ਬਾਂਦਰ, ਮੋਰ ਕੁਛ ਫਸਲ ਨਹੀਂ ਹੋਣ ਦਿੰਦੇ, ਨਾ ਲਸਣ ਨਾ ਲੈ- ਕੁਛ ਹਰੀਆਂ ਮਿਰਚਾਂ, ਕੁਛ ਵੀ ਨਹੀਂ ਹੋਣ ਦਿੰਦੇ। ਬਸ ਤਾਂ ਕਰਕੇ ਫਿਰ ਖੇਤਾਂ 'ਚ ਘਾਹ ਬੂਟੀ ਹੋ ਗਈ, ਗਾਂ ਚੁਗਦੀ ਰਹਿੰਦੀ।
ਅੱਛਾ।
ਬਾਕੀ ਬਲਦ ਛੱਡੂਗੇ ਹੁਣ ਉੱਪਰ ਨੂੰ, ਪਹਾੜੀ ਵਾਲੇ ਰਸਤੇ ਨੂੰ ਚੁਗਦੇ ਰਹਿਣੇ।
ਕੱਲ ਤਾਂ ਮੀਂਹ ਬਹੁਤ ਪਿਆ ਕੱਲ ਤਾਂ।
ਹੋਰ ਕੱਲ ਸ਼ਾਮ ਮੀਂਹ ਬਹੁਤ ਪਿਆ, ਬੁਰੇ ਹਾਲ ਕਰ ਦਿੰਦਾ ਮੀਂਹ ਤਾਂ ਸਾਡੇ। ਅੱਜ ਸੂਰਜ ਦਿਖਿਆ ਸਾਡੇ ਤਾਂ, ਸੂਰਜ ਬਸ ਕਦੇ ਹੀ ਦਿਖਦਾ ਮਾੜਾ ਮੋਟਾ ਸਾਡੇ। ਸਾਡੇ ਧੁੱਪ ਨਿਕਲਦੀ ਜ਼ਿਆਦਾ। ਅੱਜ ਹੁਣ ਧੁੱਪ ਨਿਕਲੀ ਆ, ਸ਼ਾਮ ਨੂੰ ਮੀਂਹ ਆ ਜਾਣਾ ਇਸ ਤਰ੍ਹਾਂ।
ਅੱਛਾ।
ਹੋਰ ਕੀ ਕਰਨਾ, ਮੀਂਹ ਨੇ ਬੁਰੇ ਹਾਲ ਕਰੇ ਪਏ।
ਹੋਰ ਪ੍ਰਿੰਸ ਕਾਕੂ ਹੋਰੀ ਗਏ ਗੱਡੀਆਂ ਲੈ ਕੇ?
ਹਾਂਜੀ, ਪ੍ਰਿੰਸ ਹੁਣੀ ਗਏ ਵੇ ਆ ਗੱਡੀਆਂ ਲੈ ਕੇ। ਅੱਜ ਕੱਲ੍ਹ ਉੱਧਰ ਸੇਬ ਸੀਜ਼ਨ ਦਾ ਚੱਲਦਾ, ਬਸ ਉੱਧਰ ਨੂੰ ਗਏ ਵੇ ਆ। ਘਰ ਦੇ ਵੀ ਗਏ ਵੇ ਆ ਉੱਧਰ ਨੂੰ ਇਹ ਗੱਡੀ ਲੈ ਕੇ। ਪ੍ਰਿੰਸ ਹੁਣੀ ਕਾਕੂ ਹੁਣੀ ਵੀ ਗਏ ਵੇ ਆ।
ਅੱਛਾ ਜੀ।
ਹਾਂਜੀ, ਬਸ ਅਸੀਂ ਆ ਘਰਾਂ। ਡੰਗਰ ਬੱਕਰੇ ਚਾਰਦੇ ਰਹਿੰਦੇ ਆ, ਰੋਟੀ ਸਬਜ਼ੀ ਬਣਾ ਲੈਂਦੇ ਆ, ਡੰਗਰ ਬੱਕਰੇ ਚਾਰ ਲੈਂਦੇ ਆ, ਬੰਨ ਲੈਂਦੇ ਆ, ਗੋਹਾ ਚੱਕ ਲਈਦਾ। ਸਾਡਾ ਕੰਮ ਇਹ ਆ ਬਸ।
ਹਮ, ਉੱਧਰ ਘਰ ਦਾ ਕੰਮ ਵੀ ਰੁਕਿਆ ਪਿਆ, ਮੈਂ ਦੇਖ ਕੇ ਆਈ ਸਾਰਾ।
ਹੋਰ ਉੱਧਰ ਘਰ ਦਾ ਕੰਮ ਵੀ ਰੁਕਿਆ ਵਾ ਸਾਡਾ ਤਾਂ, ਲੈਂਟਰ ਨਹੀਂ ਹਜੇ ਪਿਆ ਸਾਡਾ, ਕਿਆ ਕਰਨਾ, ਪਾਉਂਗੇ ਹੌਲੀ ਹੌਲੀ।
ਹਾਂ, ਸੜਕਾਂ ਖਰਾਬ ਹੋ ਗਿਆ, ਸਮਾਨ ਨਹੀਂ ਆਉਂਦਾ।
ਕੰਧਾਂ ਖੜੀਆਂ ਕਰ ਲੀਆਂ, ਵਿੱਚ ਹੀ ਬਰਸਾਤ ਲੱਗ ਗਈ। ਬਸ ਹੁਣ ਪਾਉਂਗੇ ਲੈਂਟਰ, ਹੌਲੀ ਹੌਲੀ ਪਾਉਂਗੇ ਲੈਂਟਰ ਵੀ।
ਸੜਕਾਂ ਹੋ ਗਿਆ ਖਰਾਬ। ਚਲੋ ਜੀ, ਫਿਰ ਤੁਹਾਨੂੰ ਹੋਰ ਕੁਝ ਦਿਖਾਉਂਗੇ ਜੀ ਅੱਗੇ, ਜੇ ਕਿਆ ਕੰਮ ਕਰਦੇ ਆ ਜੀ, ਅਸੀਂ ਨਾਲ ਦੀ ਨਾਲ ਵਿਖਾਈ ਜਾਉਂਗੇ ਜੀ। ਦੇਖੋ ਜੀ, ਮੈਂ ਸਾਹਮਣੇ ਤੋਂ ਆਈ ਜੀ ਹੁਣ ਤੁਰ ਕੇ ਤੇ ਇੱਧਰ ਨੂੰ, ਤੇ ਮੰਮੀ ਨਹੀਂ ਸੀਗੇ ਇੱਧਰਲੇ ਘਰ, ਮੰਮੀ ਡੰਗਰ ਬੱਕਰੇ ਛੱਡਣ ਆਏ ਸੀਗੇ।
ਸਵਾਤੀ ਹਾਂ। ਵੀ ਤਾਂ ਆਹੀ ਆਲਾ ਕਹਿੰਦੇ ਨੌ ਚਲੇ ਗਏ ਤੇ ਕਾਕੂ ਕਹਿੰਦਾ ਮੈਂ ਕਿਆ ਫਿਰ ਕਿਆ ਫਾਇਦਾ, ਉੱਧਰ ਨੂੰ ਘਰ ਕੇ ਆ ਗਏ, ਖਾਲੀ ਚਲੇ ਗਏ।
ਤੇ ਆਹ ਦੇਖੋ ਤੁਹਾਨੂੰ ਇੱਧਰ ਤੋਂ ਜਿੱਥੇ ਸਾਡੇ ਘਰ ਦਾ ਕੰਮ ਲਾਇਆ ਤੇ ਗੁਰਦੁਆਰੇ ਦਾ ਕਿੰਨਾ ਵਧੀਆ ਵਿਊ ਦਿਖਦਾ ਸਾਹਮਣੇ ਉੱਪਰ ਨੂੰ ਇੱਧਰ ਤੋਂ ਜੀ, ਪਹਾੜ ਹੀ ਪਹਾੜ।
ਉਹਨੇ ਕਹਿੰਦਾ ਫਿਰ ਕਿਆ ਵਰਤਦਾ, ਕਿਆ ਫਾਇਦਾ ਫਿਰ। ਅੱਛਾ, ਸਵੇਰੇ ਵੀ ਲਾਣੀ ਕੱਲ। ਹਾਂ।
ਤੇ ਉਹ ਦੇਖੋ ਮੰਮੀ ਨਹੀਂ ਬੈਠੇ ਜੀ, ਤੁਹਾਨੂੰ ਵਿਖਾਇਆ ਸੀਗਾ ਹੁਣੇ।
ਅੱਛਾ ਅੱਛਾ ਅੱਛਾ।
ਉਹ ਸਾਹਮਣੇ ਦਾਦੀ ਲੱਗੀ ਹੈ ਜੀ ਪਾਰ ਤੋਂ ਆਵਾਜ਼ਾਂ ਮਾਰਨ ਜੀ, ਉਹਨਾਂ ਨੇ ਕਿਤੇ ਜਾਣਾ ਹੋਣਾ ਤੇ ਉਹ ਕਹਿੰਦੇ ਆ ਜੀ ਮੇਰੇ ਡੰਗਰ ਬੱਕਰੇ ਦੇਖ ਦਿਓ ਜੀ ਅੱਜ ਤੁਸੀਂ।
ਠੀਕ, ਦਾਦੀ ਦੀ ਵੀ ਕਰ ਲੂੰਗੀ। ਕਰਵਾ ਮੇਲਾ ਕਦੇ ਚੰਡੀਗੜ੍ਹ ਉੱਥੇ ਦਾ ਮਿਲ ਜਾਂਦਾ ਠੀਕ ਠੀਕ ਦਾ ਕਹਿੰਦਾ ਇੰਨਾ ਬਹੁਤ ਵੀ ਉਹਦਾ ਕਿਰਾਇਆ ਲੱਗ ਜਾਂਦਾ ਕਹਿੰਦਾ ਇੰਨਾ ਹੀ ਬਹੁਤ ਆ ਵੀ
ਜੇ ਕਿਸੇ ਨੇ ਕਿਤੇ ਕਿਤੇ ਜਾਣਾ ਹੁੰਦਾ ਤਾਂ ਫਿਰ ਉਹ ਦੇਖ ਦਿੰਦੇ ਜੀ ਅਸੀਂ ਉਹਨਾਂ ਦੇ ਡੰਗਰ ਬੱਕਰੇ, ਜੇ ਅਸੀਂ ਕਿਤੇ ਜਾਣਾ ਹੋਵੇ ਤਾਂ ਉਹ ਸਾਡੇ ਦੇਖ ਦਿੰਦੇ ਜੀ। ਕਹਿੰਦੇ ਨੇ ਕਿਸੇ ਦੇ ਕੰਮ ਆਉਣਾ ਚਾਹੀਦਾ, ਜੇ ਅਸੀਂ ਉਹਨਾਂ ਦੇ ਕੰਮ ਆਉਂਗੇ ਤੇ ਉਹ ਵੀ ਉਹ ਵੀ ਸਾਡੇ ਕੰਮ ਆਉਂਗੇ ਜੀ।
ਖਰਚਾ ਹਾਂਜੀ ਵੀ ਹੁਣ ਹਾਂ, ਵੀ ਫਿਰ ਫਾਇਦਾ ਹੁੰਦਾ।
ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ, ਤੇ ਤੁਸੀਂ ਸਾਡੇ ਬਲੌਗ ਨੂੰ ਚੈੱਕ ਕਰਿਓ ਤੇ ਦੱਸਿਓ ਜੀ ਕਿਵੇਂ ਦਾ ਬਲੌਗ ਹੈ ਜੀ, ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ।
ਦਸ ਹਜ਼ਾਰ ਹਨਾ ਹੁੰਦੀ ਆ। ਤਾਂ ਘੱਟ ਆ।
ਤੇ ਧੰਨਵਾਦ ਸਾਰਿਆਂ ਦਾ ਜੀ। Bye bye.
ਆਹ।